18 ਨਵੰਬਰ ਨੂੰ ਸਵੇਰੇ अर्ली ਮਾਰਨਿੰਗ ਤੁਹਾਨੂੰ ਪਤਾ ਹੈ ਕਿ ਛਾਟਾ ਥਾਣੇ ਦੇ ਅਧੀਨ ਵਰਿੰਦਰ ਸਿੰਘ ਉਹਨਾਂ ਦਾ ਮਰਡਰ ਹੋ ਗਿਆ ਸੀ ਔਰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿੱਦ ਗੱਲ ਸਾਹਮਣੇ ਆਈ ਸੀ ਕਿ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਉਹਨਾਂ ਨੇ ਬਿਲਕੁਲ ਨੇੜੇ ক্লোਜ਼ ਰੇਂਜ ਤੋਂ ਉਹਨਾਂ ਦੇ ਉਹਨਾਂ ਤੇ ਫਾਇਰ ਕੀਤਾ ਕਿਉਂਕਿ ਉਹਨਾਂ ਦੇ ਗਰਦਨ 'ਚ ਲੱਗਿਆ ਤੇ ਅਨਫੋਰਚਨਟਲੀ ਉਹਨਾਂ ਦੀ ਹਸਪਤਾਲ ਜਾ ਕੇ ਡੈਥ ਹੋ ਗਈ ਇਹਜੇ ਸੀ ਕੇਸ ਰਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ ਔਰ ਇਹਦੇ ਚ ਜਿਹੜਾ ਮੇਨ ਐਂਗਲ ਸਾਹਮਣੇ ਆਇਆ ਸੀ ਕਿ ਜਿਹੜੇ ਇੱਕ ਨਿਸ਼ਾਨ ਸਿੰਘ ਹੈਗਾ ਉਹਦੀ ਆਪਣੀ ਵਾਈਫ ਨਾਲ ਝਗੜਾ ਸੀਗਾ ਅਰਸ਼ਪ੍ਰੀਤ ਕੌਰ ਨਾਲ ਔਰ ਉਸਤੇ ਉਹਨਾਂ ਦਾ ਇੱਕ ਅੱਗੇ ਬੇਟਾ ਵੀ ਸੀਗਾ ਤੇ ਵਿਰਿੰਦਰ ਸਿੰਘ ਮਾਮਾ ਸੀ ਅਰਸ਼ਪ੍ਰੀਤ ਕੌਰ ਦਾ ਇਹ ਪੈਰ ਵੀ ਕਰਦੇ ਸੀਗੇ ਤੋ ਪਹਿਲਾਂ ਇਹਨਾਂ ਦਾ ਜਦੋਂ ਆਪਸ ਝਗੜਾ ਹੋਇਆ ਉਸ ਤੋਂ ਬਾਅਦ ਫਿਰ ਫੈਸਲਾ ਹੋ ਗਿਆ ਬੈਠ ਕੇ ਬਟਾਲਾ ਦੇ ਏਰੀਏ ਦੇ ਵਿੱਚ ਇਹ ਉੱਥੇ ਫਿਰ ਕਿਉਂਕਿ ਨਿਸ਼ਾਨ ਸਿੰਘ ਵੀ ਉਸ ਏਰੀਏ ਦਾ ਰਹਿਣ ਵਾਲਾ ਬਟਾਲੇ ਦਾ ਉਸ ਤੋਂ ਬਾਅਦ ਹੁਣ ਲੇਟੈਸਟ ਇਹਨਾਂ ਨੂੰ ਕੋਈ ਉਹ ਕਾਫੀ ਥ੍ਰੈਟ ਕਰ ਰਹੀ ਸੀ ਬੇਸਿਕਲੀ ਇਸ ਕਰਕੇ ਕਿ ਬੱਚਾ ਜਿਹੜਾ ਉਹਦੀ ਕਸਟਡੀ ਲੈਣ ਵਾਸਤੇ ਉਸ ਤੋਂ ਬਾਅਦ ਅਚਾਨਕ ਇਹ ਜਿਹੜਾ ਮਰਡਰ ਹੁੰਦਾ ਇਹਨੂੰ ਬੜਾ ਪ੍ਰੋਫੈਸ਼ਨਲੀ ਟੰਗ ਦੇ ਨਾਲ ਸਾਰਾ ਇਨਵੈਸਟੀਗੇਟ ਕਰਦੇ ਹੋਏ ਪਹਿਲਾ ਉਹਦਾ ਜਿਹੜਾ ਭੈਣ ਤੇ ਭਣੋਈਆ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗੁਰਲਾਲ ਤੇ ਪਰਮਜੀਤ ਕੌਰ ਇਹ ਤਰਨ ਤਰਨ ਦੇ ਨੇ ਦੋਨੋਂ ਕਿਉਂਕਿ ਇਹ ਨਿਸ਼ਾਨਦੇ ਸਾਰੀ ਪੈਰ ਵੀ ਇਹੀ ਕਰਦੇ ਸੀ ਔਰ ਇਹ ਬਾਰ-ਬਾਰ ਇਸ ਗੱਲ ਦੇ ਵਿੱਚ ਉਹਦਾ ਸਾਥ ਦਿੰਦੇ ਸੀ ਕਿ ਇਹਨਾਂ ਨੂੰ ਡਰਾ ਕੇ ਆਪਾਂ ਬੱਚਾ ਲੈ ਲਈਏ ਉਸ ਤੋਂ ਬਾਅਦ ਕਿਉਂਕਿ ਸ਼ੂਟਰ ਬਿਲਕੁਲ ਅਨਡੈਂਟਿਫਾਈਡ ਸੀ ਉਹਨਾਂ ਨੂੰ ਬਹੁਤ ਪ੍ਰੋਫੈਸ਼ਨਲੀ ਅਸੀਂ ਟਰੈਕ ਕੀਤਾ ਉਦੇ ਦੋਨੋਂ ਸ਼ੂਟਰ ਜਿਹੜੇ ਕਾਬੂ ਕਰ ਲਏ ਗਏ ਜੋਬਨਪ੍ਰੀਤ ਐਲੀਅਸ ਜੋਬਨ ਇਹ ਫਤੂਪੁਰ ਪਿੰਡ ਹੈਗਾ ਕੋਟਲੀ ਸੂਰਤ ਮੱਲੀ ਸਿੰਘ ਮੱਲੀ ਜਿਹੜਾ ਗੁਰਦਾਸਪੁਰ ਦਾ ਥਾਣਾ ਬਟਾਲੇ ਦਾ ਔਰ ਉਸ ਤੋਂ ਇਲਾਵਾ ਸੁਖਬੀਰ ਸਿੰਘ ਐਲੀਅਸ ਸੁਖ ਮਿੱਲੀ ਮਾਹਲ ਕਲਨੌਰ ਗੁਰਦਾਸਪੁਰ ਦਾ ਇਹ ਦੋਨਾਂ ਦੀ ਏਜ तकरीबन 22 ਸਾਲ ਹੈਗੀ ਹੈ ਅਨਐਮਪਲੋਇਡ ਨੇ ਔਰ ਮੁੱਢਲੀ ਪੁੱਛਗਿੱਛੇ ਗੱਲ ਪਤਾ ਲੱਗੀ ਸੀ ਕਿ ਜਿਹੜਾ ਨਿਸ਼ਾਨ ਹੈ ਉਦੇ ਬਾਰੇ ਪਤਾ ਲੱਗਿਆ ਸ਼ਾਇਦ ਬਾਹਰ ਹੈ ਕਿਤੇ ਇਨਫਰਮ ਨਹੀਂ ਅਜੇ ਹੋ ਸਕਿਆ ਬਟ ਉਹਨੇ ਦੋ ਬੰਦਿਆਂ ਨੂੰ ਲਾਲਚ ਦਿੱਤਾ ਕਿ ਤੁਹਾਨੂੰ ਮੈਂ ਦੁਬਈ ਸੈਟਲ ਕਰਾ ਦੂੰਗਾ ਤੁਸੀਂ ਮੇਰੇ ਵਾਸਤੇ ਇਹ ਕੰਮ ਕਰ ਦਿਓ ਇਹਨਾਂ ਨੂੰ ਪਿਸਟਲ ਵੀ ਪ੍ਰੋਵਾਈਡ ਕੀਤਾ ਗਿਆ ਉਸ ਦੀ ਪੁੱਛਗਿੱਛ ਦੇ ਵਿੱਚ ਜੋ ਬੰਦ ਤੋਂ ਪਤਾ ਲੱਗਿਆ ਕਿ ਇਹਦਾ ਮੇਰਾ ਗਲੌਕ ਪਿਸਟਲ ਜਿਸ ਨਾਲ ਉਹਨੇ ਵਾਰਦਾਤ ਕੀਤੀ ਉਹਨੇ ਇੱਥੇ ਛਪਾਇਆ ਹੋਇਆ ਸੀਗਾ ਇਸ ਏਰੀਏ ਦੇ ਥਾਣਾ ਛਾਟਾ ਦੇ ਜਿੱਥੇ ਆਪਾਂ ਖੜੇ ਆ ਉਹ ਜਦੋਂ ਪੁਲਿਸ ਪਾਰਟੀ ਐਸ ਐਚ ਓ ਲਾਪਰੀਦ ਦੀ ਰਹਨਮਾਈ ਦੇ ਵਿੱਚ ਇੱਥੇ ਆਈ ਤੇ ਉਹ ਸਾਰੀ ਕਿਉਂਕਿ ਅੱਜਕੱਲ ਪ੍ਰੋਟੋਕੋਲ ਹੈਗਾ ਸਾਰਾ ਜਿਹੜਾ ਆਪਣੇ ਸਾਰੀ ਫੋਟੋਗ੍ਰਾਫੀ ਵੀ ਹੁੰਦੀ ਹੈ ਤਾਂ ਉੱਥੇ ਜਦੋਂ ਉਹ ਕਰ ਰਹੇ ਸੀਗੇ ਰਿਕਵਰੀ ਵਾਸਤੇ ਉਹਨੇ ਜਿੱਥੇ ਰੱਖਿਆ ਹੋਇਆ ਸੀ ਛੁਪਾ ਕੇ ਉਹਨੇ ਜਦੋਂ ਹੱਥ ਨਾਲ ਕੱਢਿਆ ਤਾਂ ਉਹਨੂੰ ਪਤਾ ਸੀ ਕਿ ਪਿਸਤਲ ਕੋਕ ਰੱਖਿਆ ਹੋਇਆ ਸੀਗਾ ਉਹਨੇ ਇਮੀਡੀਏਟਲੀ ਇੱਕ ਗੋਲੀ ਜਿਹੜੀ ਹੈ ਚਲਾਈ ਔਰ ਹੈਡ ਕਨਸਟੇਬਲ ਜਿਹੜਾ ਹੈਗਾ ਉੱਥੇ ਗੁਰਿੰਦਰ ਸਿੰਘ ਉਹਦੇ ਬਿਲਕੁਲ ਕੰਨ ਦੇ ਕੋਲ ਦੀ ਨਿਕਲ ਗਈ ਸਿਰ ਕੋਲੋਂ ਤੇ ਉਹ ਮਸਾ ਬਚਿਆ ਉਹ ਦੂਰੋਂ ਜਿਹੜਾ ਲਾਪਰੀਤ ਐਸਐਚਓ ਨੇ ਬੜੇ ਅਲਰਟ ਹੁੰਦੇ ਹੋਏ ਆਪਣੇ ਜਿਹੜਾ ਸਰਵਿਸ ਵੈਪਨ ਨਾਲ ਉਹ ਤੋਂ ਗੋਲੀ ਚਲਾਈ ਜੋ ਕਿ ਉਹਦੀ ਲੱਤ ਤੇ ਲੱਗੀ ਉਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਔਰ ਦੋਨੇ ਜਿਹੜੇ ਮੁਲਜ਼ਮ ਨੇ ਇਹ ਅਰੈਸਟ ਹੋ ਚੁੱਕੇ ਇਸ ਕੇਸ 'ਚ ਔਰ ਇਹ ਟੋਟਲ ਕੇਸ ਸੋਲਵ ਹੋਇਆ ਉਹਨੇ ਤੇ ਜਿਹੜਾ ਮੇਨ ਗੱਲ ਹੈ ਕਿ ਨਿਸ਼ਾਨ ਸਿੰਘ ਨੂੰ ਲੱਭਣਾ ਬਹੁਤ ਜ਼ਰੂਰੀ ਹੈ ਉਹਦੀ ਅਸੀਂ ਸਾਰਾ ਦੇਖ ਰਹੇ ਹਾਂ ਕਿ ਉਹਦੀ ਵੇਅਰ ਅਬਾਉਟਸ ਕਿੱਥੇ ਨੇ ਔਰ ਬੜੀ ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਇਹ ਜਿਹੜਾ ਮਰਡਰ ਹੈ ਇਹ ਕੰਪਲੀਟਲੀ ਇਟ ਸਟੈਂਡਸ ਅ ਟ੍ਰਿਸਟ ਪਰ ਰੀਜ਼ਨ ਇਹਨਾਂ ਦਾ EUC ਦਾ ਇਹਨਾਂ ਨੇ ਮਰਡਰ ਕਰਨ ਦਾ ਵਿਰਿੰਦਰ ਸਿੰਘ ਦੇ ਇਹ ਜਿਹੜਾ ਇਹਨਾਂ ਦਾ ਡਿਸਪੂਟ ਜਿਵੇਂ ਦੱਸਿਆ ਤੁਸੀਂ ਹਾਂਜੀ ਹਾਂਜੀ ਬਿਲਕੁਲ ਇਹੀ ਗੱਲ ਮੋਟਿਵ ਨਿਕਲ ਰਿਹਾ ਕਿਉਂਕਿ ਮੇਨ ਨਿਸ਼ਾਨ ਨੇ ਹੀ ਸਾਰਾ ਕੰਮ ਕਰਾਇਆ ਔਰ ਲਾਲਚ ਨਾਲ ਇਹਨਾਂ ਨੂੰ ਜਿਵੇਂ ਸਪਾਰੀ ਦੇ ਕੇ ਜਾਂ ਲਾਲਚ ਦੇ ਕੇ ਇੱਕ ਕੰਮ ਕਰਵਾਇਆ ਦੋਨਾਂ ਤੋਂ ਜੀ ਔਰ ਦੂਸਰ ਦੁਬਈ ਇਹਨਾਂ ਨੂੰ ਦੋਨ ਕਿ ਐਸੀ ਕਿ ਤਨ ਦੋਨ ਦੋਨ ਨੂੰ ਦੁਬਈ ਐਡਜਸਟ ਕਰ ਦਿੱਤਾ ਜਾਏਗਾ ਕੰਮ ਦੀ ਉੱਤੇ ਜਦ ਕਿ ਇਹਨਾਂ ਦੇ ਹੋਰ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਪਹਿਲਾਂ ਹੈਗਾ ਸੀ ਕੋਈ ਛੂਟੀ ਮੇਰਾ ਤਾਂ ਕੋਈ ਕਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਲਾਲ ਚੀਚੇ ਆਏ ਤੁਹਾਨੂੰ ਪਤਾ ਹੀ ਹੈ ਇਹ ਝੂਠੇ ਵਾਅਦੇ ਇਹੋ ਜਿਹੇ ਲੋਕ ਕਰਦੇ ਆ ਬਾਹਰ ਬੈਠੇ ਕਿਨੇ ਦੁਬਈ ਭੇਜਣਾ ਸੀ ਇਹ ਦੋਨੇ ਜਣੇ ਹੁਣ ਜੇਲ੍ਹ 'ਚ ਮਰਡਰ ਫੇਸ ਕਰਨਗੇ ਟ੍ਰਾਇਲ ਸਰ ਦੁਬਈ ਮੈਂ ਦੁਬਈ ਦਾ ਲਾਲ ਚੀਚੀ ਜਿਹਦਾ ਕਰਕੇ ਛੂਟੀ ਹਾਂਜੀ ਬੰਦੇ ਉਹਨਾਂ ਕਹੇ ਤੁਹਾਨੂੰ ਬਾਹਰ ਸੈਟਲ ਕਰ ਇਹ ਦੋਨੋਂ ਸ਼ੂਟਰ ਬਣ ਗਏ ਹਾਂ ਮਤਲਬ ਇੱਕ ਨੇ ਮੋਟਰਸਾਈਕਲ ਚਲਾਇਆ ਬੇਸਿਕਲੀ ਜਿਹੜੀ ਗੋਲੀ ਚਲਾਈ ਜੋਬਨਪ੍ਰੀਤ ਨੇ ਚਲਾਈ ਹੈ ਵੈਪਨ ਸਰ ਇਸ ਤੋਂ ਲਾਵਾ ਹੋਰਤ ਨਹੀਂ ਕੋਈ ਯੂਜ਼ ਇਹ ਗਲੌਕ ਹੈਗਾ ਜੀ ਆਪਣੇ 9 9mm ਦਾ ਆਸਟਰੀਅਨ ਮੇਡ ਹੈ ਬੜਾ ਸਫਿਸਟੀਕੇਟਿਡ ਵੈਪਨ ਹੈ ਇਹ ਵੀ ਉਹਨੇ ਨਿਸ਼ਾਨੇ ਇਹਨੂੰ ਪ੍ਰੋਵਾਈਡ ਕਰਵਾਇਆ ਤੇ ਸਰ ਇਹ ਗਲੌਕ ਆਇਆ ਕਿੱਥੋਂ ਉਹਨਾਂ ਕੋਲ ਜੇਕਰ ਨੇ ਨਿਸ਼ਾਨੇ ਉੱਥੇ ਰਖਵਾਇਆ ਸੀਗਾ ਜੀ ਬਟਾਲੇ ਏਰੀਆ 'ਚ ਦਵਾਇਆ ਸੀ ਇਹਨਾਂ ਨੂੰ ਉਸ ਤੋਂ ਬਾਅਦ ਹੀ ਇਹਨਾਂ ਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਉਸੇ ਵੈਪਨ ਨਾਲ ਜਿਸ ਤਰ੍ਹਾਂ ਦਾ ਹਟਕਾ ਇਜ਼ੀ ਬਲੌਕ ਵੈਲੇ ਸ਼ੁਰੂ ਹੋ ਗਏ ਸਰ ਕਿੰਨਾ ਖਤਰਾ ਸਮਝਦੇ ਅਸੀਂ ਦੇਖੋ ਅਸੀਂ ਤਾਂ ਤੁਹਾਨੂੰ ਪਤਾ ਹੈ ਆਪਾਂ ਰੈਗੂਲਰਲੀ ਫੜ ਵੀ ਰਹੇ ਹਾਂ ਪਰ ਕ੍ਰਾਸ ਬਾਰਡਰ ਆ ਰਹੇ ਨੇ ਵੈਪਨਸ ਦੀ ਕਨਸਾਈਨਮੈਂਟ ਪਿੱਛੇ ਬਹੁਤ ਜ਼ਿਆਦਾ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਫੜੀਆਂ ਗਈਆਂ ਔਰ ਅੱਗੇ ਵੀ ਅਸੀਂ ਇਸੇ ਤਰ੍ਹਾਂ ਜਿਹੜਾ ਆਪਣਾ ਆਪਰੇਸ਼ਨ ਸਾਡੇ ਜਾਰੀ ਨੇ ਬਹੁਤ ਜਲਦੀ ਅਸੀਂ ਹੋਰ ਆਪਰੇਸ਼ਨਸ ਨੂੰ ਵੀ ਅੰਜਾਮ ਦਿੰਦੇ ਰਹਿੰਦੇ ਹਾਂ ਟਾਈਮ ਟੂ ਟਾਈਮ ਔਰ ਬਹੁਤ ਜਲਦੀ ਇਹਦੇ ਚ ਸਕਸੈਸ ਅਸੀਂ ਲਵਾਂਗੇ ਕਿਉਂਕਿ ਇਸ ਕੇਸ ਚ ਵੀ ਸਾਨੂੰ ਇੱਕ ਜਿਹੜੀ ਹੈ ਥੋੜੀ ਸਪਿਡ ਮਿਲੀ ਹੈ ਕਿ ਕਿਸ ਤਰ੍ਹਾਂ ਇਹ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ ਕਿਨੇ ਕੀਤਾ ਉਸ ਸਿੰਗਲ ਨੂੰ ਵੀ ਅਸੀਂ ਬੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ 24 ਘੰਟਿਆਂ ਦੇ ਵਿੱਚ ਦੋ ਇਨਕਾਊਂਟਰ ਦਿੱਤੇ ਬੀਤੀ ਰਾਤ ਵੀ ਇੱਕ ਇਨਕਾਊਂਟਰ ਆਇਆ ਜੇ 24 ਘੰਟੇ ਪੂਰੇ ਨੇ ਤੇ ਦੋ ਇਨਕਾਊਂਟਰ ਸਰਵ ਹੋ ਗਏ ਨੇ ਪੁਲਿਸ ਦੀ ਕਾਰਗੁਜ਼ਾਰੀ ਪਲੱਸ ਇਹ ਜਿਹੜੇ ਇਨਕਾਊਂਟਰ ਹੋਏ ਸੀਗੇ ਉਹਨਾਂ ਤੋਂ ਪਹਿਲਾਂ ਇਹਨਾਂ ਨੇ ਵਾਰਦਾਤਾਂ ਵੱਡੀਆਂ ਨੂੰ ਅੰਜਾਮ ਦਿੱਤਾ ਸੀ ਤਾਂ ਉਸ ਤੋਂ ਬਾਅਦ ਇਹ ਪੁਲਿਸ ਨੇ ਕਾਰਵਾਈ ਨੂੰ ਅੰਜਾਮ ਦਿੱਤਾ ਜੀ ਦੇਖੋ ਮੈਂ ਬੇਸਿਕਲੀ ਅਸੀਂ ਮੈਂ ਤਾਂ ਇਹ ਕਹਣਾ ਕਿ 24 ਘੰਟੇ ਚ ਲੱਭ ਲਿਆ ਮਰਡਰ ਕੇਸ ਬੜਾ ਸੈਂਸੇਸ਼ਨਲ ਮ ਇਨੂੰ ਲੱਭਣਾ ਬਹੁਤ ਜ਼ਰੂਰੀ ਸੀ ਇਹ ਤਾਂ ਚਾਂਸ ਜਿਸ ਤਰ੍ਹਾਂ ਬਣਿਆ ਉਸ ਤਰ੍ਹਾਂ ਪੁਲਿਸ ਨੇ ਸੈਲਫ ਡਿਫੈਂਸ ਦੇ ਵਿੱਚ ਫਾਇਰ ਕਰਕੇ ਇਹ ਗੱਲ ਹੋਈ ਸਰ ਨਿਸ਼ਾਨ ਕੋਈ ਅਪਰਾਧੀ ਬਹੁਤ ਵੱਡਾ ਜੀ ਅਪਰਾਧੀ ਤਾਂ ਨਹੀਂ ਹੈ ਪਰ ਡੈਫੀਨਿਟਲੀ ਅਪਰਾਧੀ ਪ੍ਰਵਿਰਤੀ ਦਾ ਮਾਲਕ ਜ਼ਰੂਰ ਇਸ ਸਾਹਮਣੇ ਆ ਰਿਹਾ ਕਿਉਂਕਿ ਦੇਖੋ ਜਿਸ ਤਰ੍ਹਾਂ ਉਹ ਆਪਣੇ ਮੈਟ੍ਰਿਮੋਰੀਅਲ ਡਿਸਪਿਊਟ ਨੂੰ ਸੈਟਲ ਕਰਾਉਣ ਵਾਸਤੇ ਥ੍ਰੈਟਨ ਕਰ ਰਿਹਾ ਔਰ ਬੱਚਾ ਲੈਣ ਵਾਸਤੇ ਥ੍ਰੈਟਨ ਕਰ ਰਿਹਾ ਤੇ ਉੱਪਰੋਂ ਇਹੋ ਜਿਹੀ ਹੱਦ ਪਾਰ ਉਹਨੇ ਕਰ ਦਿੱਤੀ ਕਿ ਬੰਦੇ ਨੂੰ ਮਰਵਾ ਹੀ ਦਿੱਤਾ ਮੰਮਿਆਂ ਜਿਹੜਾ ਉਹਦੀ ਪੈਰਵੀ ਕਰ ਰਿਆ ਸੀ ਤੇ ਸ਼ੋਜ਼ ਕੇ ਬੰਦਾ ਉਹ ਕ੍ਰਿਮੀਨਲ ਬੈਂਟਸ ਮਾਈਂਡ ਦਾ ਹੈ ਵੀਡੀਓਗ੍ਰਾਫੀ ਤੁਸੀਂ ਕੀ ਪ੍ਰੋਟੋਕਾਲ ਹੈ ਵੀਡੀਓਗ੍ਰਾਫੀ ਸਾਰੀ ਹੋਈ ਹੈ ਇਹ ਸ਼ੇਅਰ ਵੀ ਕਰੋਗੇ ਜਾਂ ਨਹੀਂ ਇਹ ਤਾਂ ਇੱਕ ਉਹਦੇ ਚ ਜਾਂਦਾ ਜੀ ਜੁਡੀਸ਼ੀਅਲ ਡਾਕੂਮੈਂਟ ਬਣ ਜਾਂਦਾ ਪੁਲਿਸ ਫਾਈਲ ਦੇ ਨਾਲ ਹੀ ਲੱਗਦਾ ਠੀਕ ਹੈ ਜੀ ਸਰ ਥੈਂਕ ਯੂ ਜੀ ਸਰ ਦੇ ਫੋਟੋਸ਼ਾਪ